ਕਿੱਤੋ ਜੀ ਪਟਿਆਲੀਆਂ ਵਾਲੇ 200 ਰੁਪਏ ਟੈਕਸੀ ਰੂਟ ਲੱਗਾ ਜੀ ਈਏ ਕੇ ਸਰਕਾਰੀ ਪ੍ਰਾਪਰਟੀ ਲਈ ਹੈ ਕਰ ਪਰ ਮਹਾਰਾਜ ਚੰਗੀ ਗੱਲ ਨਹੀਂ ਹੈਗੀ ਜੀ ਚੰਗੀ ਨਹੀਂ ਫਿਰ ਉਧਰੋਂ ਲੰਘ ਜਾ ਮਾਰੇ ਬਾਰਡਰ ਹੀ ਬੰਦ ਕੀਤੇ ਹੋਏ ਨੇ ਕਿੱਧਰ ਨੂੰ ਜਾਈਏ ਡਰਾਈਵਰ ਬੰਦਾ ਕੀ ਕਰੇ ਪੈਸਿਆਂ ਦਾ ਕੋਈ ਚੱਕਰ ਨਹੀਂ ਪਰ ਮਹਾਰਾਜ ਗੱਲ ਸਹੀ ਨਹੀਂ ਹੈਗੀ ਦੇਓ ਯਾਰ ਪੈਸੇ ਭਾਜੀ ਯਾਰ ਆਪਣੀ ਵਾਂਗ ਸ਼ਹਿਰ ਦੀ ਗੱਡੀ ਆ ਭਾਜੀ ਯਾਰ ਨਹੀਂ ਤੂੰ ਤੇ ਤੁਸੀਂ ਦੇਖ ਲੈ ਮੈਨੂੰ ਐਂ ਦੱਸੋ ਇਹ ਲੋਕਲ ਭਾਜੀ ਤੁਹਾਨੂੰ ਪਰਚੀ ਤਾਂ ਦਿਓ ਫਿਰ ਕੋਈ ਪਰਚੀ ਨਹੀਂ ਆ ਇਹ ਲੋਕਲ ਬੰਦੇ ਟੈਕਸ ਕਰ ਰਹੇ ਹੋਰ ਕੀ ਭਾਜੀ ਬੰਦੀ ਲਾ ਲਾ ਯਾਰ ਬਸ ਬਾਫੇ ਠੀਕ ਹੈ ਗੱਲ ਹੀ ਖਤਮ ਬੰਦੀ ਲਾ ਲਾ ਬਸ ਬਾ ਗੱਲ ਹੀ ਖਤਮ ਫਿਰ ਗੱਲ ਖਤਮ ਕਿਤੋਂ ਜੀ ਪਟਿਆਲੀਆਂ ਵਾਲੇ 200 ਰੁਪਏ ਟੈਕਸੀ ਰੂਟ ਲੱਗਾ ਜੀ ਇਹ ਪੁਲ ਦੀ ਪਰਚੀ ਹੈ ਜੀ ਸਾਡੇ ਪਿੰਡ ਦੀ ਪ੍ਰਾਪਰਟੀ ਹੈ ਕਿ ਸਰਕਾਰੀ ਪ੍ਰਾਪਰਟੀ ਹੈ ਦੇਖੀ ਲੱਗਣਾ ਹੈ ਹਾਂ ਕਰ ਬਾਈ ਤੁਹਾਨੂੰ ਆਵਾ ਲਿਆ ਯਾਰ ਕੋਈ ਹੋਰ ਐ ਬਿਲਕੁਲੇ ਦੋ ਇਹ ਵੀ ਇਹ ਹੋਣ ਲੈ ਰਿਹਾ ਹਾਂਜੀ ਦੱਸੋ ਮਹਾਰਾਜ ਪਰਚੀ ਜੀ 2 ਰੁਪਏ ਪਰਚੀ ਹੈ ਜੀ ਪੰਚਾਇਤ ਨੇ ਲਈ ਹੈ ਮਹਾਰਾਜ ਦਾ ਰੋਜ਼ ਨਿਕਲਣਾ ਹੁੰਦਾ ਹੈ ਬਾ ਸ਼ਾਮ ਤੋਂ ਲੱਗੀ ਭਾਈ ਜੀ 5 ਵਜੇ ਤੋਂ ਨਹੀਂ ਕਿੰਨੇ ਕ ਟਾਈਮ ਤੱਕ ਲੱਗੋਗੇ ਜੀ ਇਹ ਵੇਕ ਮਤਲਬ ਚੱਲ ਚੱਲ ਹੀ ਰਹੀ ਹੈ ਉਹ ਇਸ ਤਰ੍ਹਾਂ ਮਾਰਾ ਡੈਂਟ ਦੋ ਰੋਡ ਦੀ ਉੱਥੇ ਯਾਰ ਪਾਸ ਵਾਲੇ ਨੇ ਦੋ ਦਿਨ ਦੋ ਨਹੀਂ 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 ਮਾਫ ਕਰੋ ਮਾਫ ਕਰੋ ਨਹੀਂ ਤਾਂ ਜਾਓ ਬਣਾ ਜੇ ਭਾਈ ਸਾਹਿਬ ਪੰਚਾਇਤ ਨਾਲ ਲਾ ਲਾ ਆਪਣੇ ਇਲਾਕੇ ਦੇ ਬੰਦਾਂ ਨਾਲ ਐ ਕਰੋਗੇ ਬਈ ਸਿਮ ਬਣੂਗੇ ਯਾਰ ਉਹ ਘਲੇ 10 ਕਿਲੋਮੀਟਰ ਮੀਟਰ 5 ਕਿਲੋਮੀਟਰ ਦੇ ਏਰੀਆ ਚੱਲਦਾ ਬਈ ਇੱਥੇ ਜ਼ਿਆਦਾ ਨਹੀਂ ਹੈ ਪਰ ਮਾਰਾ ਜ਼ਿਲ੍ਹਾ ਦਾ ਪਰਹਾਲਾ ਹੀ ਲੱਗਦਾ ਇਹ ਜ਼ਿਲ੍ਹਾ ਵੀ ਅੰਬਾਲਾ ਲੱਗਦਾ ਇਹਨੂੰ ਮਾਫ ਕਰ ਲਓ ਬੰਦਾ ਕਰ ਲਓ ਕੋਈ ਹੋਰ ਕੀ ਗੱਲ ਬਣੀ ਮਾਰਾ ਜੀ ਯਾਰ ਮਰਮ ਉਮਰ ਯਾਰ ਨਹੀਂ ਆਜੋ ਪੰਚਾਇਤ ਨਾਲ ਗੱਲ ਕਰ ਲੀ ਬਾਈ ਮੈਂ ਆਪ ਡਰਾਈਵਰ ਆ ਯਾਰ ਇੱਕੋ ਗੱਲ ਥੋੜੀ ਆ ਯਾਰ ਮੈਂ ਕਿੱਥੋਂ ਰਹਾਂਗਾ ਯਾਰ ਪਰਚੀ ਕਿਹੜੀ ਦੇ ਰਹੇ ਹੋ ਤੁਸੀਂ ਦੇ ਰਹੇ ਹੋ ਪਰਚੀ ਕੋਈ ਪਰਚੀ ਤਾਂ ਪਿੰਡ ਦੇ ਨੇੜੇ ਲਾਈ ਹੋਈ ਹੈ ਅਸੀਂ ਨਹੀਂ ਬਸ ਇਹ ਰਜਿਸਟਰਡ ਪਰਚੀ ਦੇ ਰਹੇ ਹੋ ਭਾਜੀ ਮੈਂ ਵੀ ਤਾਂ ਮਾਲ ਨੂੰ ਗੱਲ ਸੁਣੋ ਇੱਕ ਮਿੰਟਾ ਪਿੰਡ ਦੇ ਨੇੜੇ ਲਾਈ ਹੋਈ ਹੈ ਜੇ ਲਾਣੀ ਹੁੰਦੇ ਗੁੰਡਾਪਾਲਤ ਟੈਕਸ ਲੈਂਦੇ ਹੁੰਦੇ ਇਹ ਤਾਂ ਪੰਚਾਇਤ ਸਾਹਿਬ ਨੇ ਭਾਜੀ ਮੈਂ ਵੀ ਤਾਂ ਮਾਲ ਨੂੰ ਦਿਖਾਣੀ ਹੈ ਪਰਚੀ ਮਾਲ ਨੂੰ ਦਿਖਾएंगे ਲੈ Google Pay ਕਰ ਕਰ Google Pay ਲੈ ਮਾਲ ਨੂੰ ਦਿਖਾ ਲਈਓ ਇਧਰ ਆ ਆ ਗਏ ਨੇ ਦੇ ਨੰਬਰ Google ਤੇ ਕਰੇਗਾ ਮਾਲਕ ਨੂੰ ਦਿਖਾ ਦੇਗਾ ਕਰ Google ਕਰ Google ਕਰ ਨਹੀਂ ਯਾਰ ਬ੍ਰੇਕ ਆਏ ਸੀ ਯਾਰ ਮੱਥਾ ਡਾ ਮਾਰ ਪਰ ਮਹਾਰਾਜ ਚੰਗੀ ਗੱਲ ਨਹੀਂ ਹੈਗੀ ਜੀ ਹਾਂ ਚੰਗੀ ਨਹੀਂ ਫਿਰ ਉਧਰ ਲੰਘ ਜਾਓ ਮਹਾਰਾਜ ਬਾਰਡਰ ਹੀ ਬੰਦ ਕੀਤੇ ਹੋਏ ਨੇ ਕਿਧਰ ਨੂੰ ਜਾਈਏ ਡਰਾਈਵਰ ਬੰਦਾ ਕੀ ਕਰੇ ਇਹ ਤਾਂ ਤੋੜਤਾ ਤੇ ਇਹ ਤਾਂ ਜੁਮੈ ਅਸੀਂ ਤੋੜਿਆ ਮਹਾਰਾਜ ਕੋਈ ਨਹੀਂ ਤੋੜਿਆ ਯਾਰ ਲੋਕਲ ਗੱਡੀਆਂ ਤੋਂ ਵੀ ਮਹਾਰਾਜ ਤੁਸੀਂ ਪੈਸੇ ਲਾਓ ਪੈਸਿਆਂ ਦਾ ਕੋਈ ਚੱਕਰ ਨਹੀਂ ਪਰ ਮਹਾਰਾਜ ਗੱਲ ਸਹੀ ਨਹੀਂ ਹੈਗੀ ਦੇਓ ਯਾਰ ਪੈਸੇ ਭਾਜੀ ਆ ਵੀ ਗੱਲ ਨਹੀਂ ਸਹੀ ਪਰਾਜੀ ਭਾਜੀ ਯਾਰ ਆਪਣੀ ਵੇਰ ਸ਼ਹਿਰ ਦੀ ਗੱਡੀ ਨਾਲ ਭਾਜੀ ਯਾਰ ਨਹੀਂ ਤੂੰ ਤੇ ਤੁਸੀਂ ਦੇਖ ਕੇ ਮੈਨੂੰ ਐ ਦੱਸੋ ਇਹ ਲੋਕਲ ਭਾਜੀ ਤੁਹਾਨੂੰ ਪਰਚੀ ਤਾਂ ਦਿਓ ਫਿਰ ਕੋਈ ਪਰਚੀ ਨਹੀਂ ਹੈ ਇਹ ਲੋਕ ਗੱਲ ਪਾ ਲਾਂਗੇ ਰੋਕਲ ਪਰਚੀ ਕਰੀ ਪਰਚੀ ਤਾਂ ਦਿਓ ਤੁਹਾਨੂੰ ਮੁੰਡਾ ਟੈਕਸ ਕਰ ਰਿਹਾ ਮੈਂ ਹੋਰ ਕੀ ਭਾਜੀ ਨਹੀਂ ਲਾ ਲਾ ਯਾਰ ਬਸ ਬਾਫੇ ਠੀਕ ਹੈ ਗੱਲ ਹੀ ਖਤਮਾ ਨਹੀਂ ਲਾ ਲਾ ਬਸ ਗੱਲ ਹੀ ਖਤਮਾ ਮੈਂ ਗੱਲ ਖਤਮੇ ਬਿਹਾਰ ਤੇ ਦਿੰਦੇ ਨਹੀਂ ਹੈਗੇ ਬਿਹਾਰ ਕੌਣ ਦਿੰਦਾ ਮਹਾਰਾਜ ਅੱਜ ਅਲੜਾ ਜਿੰਨੇ ਆਏ ਚਲੋ ਮੌਜੂਦ ਐਸਐਸਪੀ ਸਾਹਿਬ ਸਰਨਾਨਕ ਸਿੰਘ ਜੀ ਦੀਆਂ ਵਿਸ਼ਾ ਹੱਦ ਦੇ ਨਿਰਦੇਸ਼ਾਂ ਹੈਠ ਕੱਲ ਮਿਤੀ 16 1 2025 ਨੂੰ ਮਾੜੇ ਅਨਸਾਰ ਨੂੰ ਨੱਥ ਪਾਈ ਗਈ ਜੋ ਐਸਐਸਈ ਅੰਗਰੇਜ਼ ਸਿੰਘ ਥਾਣਾ ਜੁਲਕਾਂ ਨੂੰ ਇਤਲਾਹ ਮਿਲੀ ਕਿ ਬਲਜਿੰਦਰ ਸਿੰਘ ਬਖੂ ਹਰਮਨप्रीत ਅਤੇ ਉਸਦੇ ਸਾਥੀ ਆਪਣੇ ਵੱਲੋਂ ਜਾਲੀ ਪਰਚੀਆਂ ਤਿਆਰ ਕਰਕੇ ਘੱਗਰਪੁਰ ਤੇ ਲੋਕਾਂ ਨੂੰ ਨੋਟਰੇ ਨੇ ਗੋਬਰਾ ਕਰਕੇ ਉਹਨਾਂ ਤੋਂ ਜਬਰਨ ਬਿਜੂਲੀ ਕਰ ਰਹੇ ਹਾਂ ਜਬਰਨ ਬਿਜੂਲੀ ਕਰ ਰਹੇ ਹਾਂ ਤੇ ਜਿਨ੍ਹਾਂ ਦੇ ਖਿਲਾਫ ਕੱਲ ਮਕਤੂਆ ਨੰਬਰ 5 ਅੰਡਰ ਸੈਕਸ਼ਨ 308 ਜੇਮਨ 2 ਬੀ ਐਨ ਐਸ ਥਾਣਾ ਜੁਲਕਾ ਦਾਜ ਕੀਤਾ ਗਿਆ ਜਿਸ ਦੀ ਤਪੀਰ ਜਾਰੀ ਹੈ